ਠੀਕ ਆ। ਲੋ ਭਰਾ, ਤੋਕੜ ਗੱਭਣ ਕਹਿ ਸਕਦੇ ਆ, ਸੁਨੱਖੀ ਸਨੱਖ ਪੁਣਾ ਤੇ ਲੇਵਾ।
ਇਹ ਫਾਰਮ ਚੋਂ ਲਈ ਸੀ, ਉਹਦਾ ਕਰਕੇ ਮਸ਼ੀਨ ਤੇ ਲੱਗੀ ਹੋਈ ਹੈ।
ਹਾਂਜੀ, ਠੀਕ ਆ। ਲੋ ਜੀ, ਦੇਵਦੰਤਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਅੱਜ ਭੈਣ ਦੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਭੈਣ ਕੋਲ ਨੌ ਗਾਵਾਂ ਬਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਕੀ ਭਰਾ ਜੇ ਕਿਸੇ ਨੇ ਟਰੈਕਟਰ, ਟਰਾਲੀ, ਹੜੰਬਾ, ਮੋਟਰਸਾਈਕਲ ਆਦਿ ਕੁਛ ਵੀ ਦੀ ਵੀਡੀਓ ਬਣਾਉਣੀ ਆ ਤਾਂ ਆਪਾਂ ਵੀਡੀਓ ਸਾਰੀਆਂ ਬਣਾਉਣੇ ਭਰਾ। ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਕਰਦੇ ਆ ਭੈਣ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ,
ਵੈਸੇ ਜੇ ਪੁੱਛ ਕੇ ਆਉਣਾ ਹੋਵੇ ਘਰ ਤਾਂ ਨਿੰਮੋ ਜ਼ਿਆਦਾ ਕਹਿੰਦੇ ਨੇ ਮੈਨੂੰ।
ਠੀਕ ਹੈ ਜੀ। ਤੇ ਭੈਣ ਜੀ ਆਪਣੇ ਕੋਲ ਗਾਵਾਂ ਕਿੰਨੀਆਂ ਅੱਜ?
ਨੌ ਨੇ ਵੀਰੇ।
ਠੀਕ ਆ। ਤੇ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਅੱਠ ਲੀਟਰ ਦੁੱਧ ਦਿੰਦੀ ਏ।
ਹਾਂਜੀ।
ਟੀਕਾ ਭਰਾਇਆ ਹੋਇਆ, ਰਹਿਣਾ ਨਾ ਰਹਿਣਾ ਰੱਬ ਦੀ ਮਰਜ਼ੀ ਏ।
ਹਾਂਜੀ, ਠੀਕ ਆ।
ਦੁੱਧ ਹੈਗਾ ਅੱਠ ਨੌ ਕਿਲੋ। ਰੇਟ ਇਹਦਾ ਸਾਢੇ ਬਾਈ ਹਜ਼ਾਰ ਹੈ।
ਕਿੰਨਾ?
ਸਾਢੇ ਬਾਈ।
ਸਾਢੇ ਬਾਈ ਹਜ਼ਾਰ ਰੁਪਏ ਰੇਟ ਆ, ਅੱਠ ਨੌ ਲੀਟਰ ਦੁੱਧ ਆ, ਚਾਹੇ ਦੋ ਡੰਗ ਚੋਲੇ ਜੀ।
ਪੰਜ ਟਾਈਮ ਜੋ ਬਾਈ, ਅਗਲੇ ਨੇ ਪੈਸੇ ਲਾਉਣੇ ਨੇ ਹਨਾ।
ਠੀਕ ਹੈ ਜੀ। ਹਾਂਜੀ, ਦੋ ਨੰਬਰ ਦਾ ਜੀ।
ਇਹ ਵੀਰੇ ਗੱਭਣ ਹੈਗੀ ਮੇਰੇ ਹਿਸਾਬ ਚ ਚਾਰਾਂ ਮਹੀਨੇ ਦੀ ਹੋਣ ਵਾਲੀ ਆ।
ਹਾਂਜੀ
ਸਾਢੇ ਤਿੰਨ ਦੀ ਆਪਾਂ ਚੈੱਕ ਕਰਾਈ ਸੀ, ਹੋ ਗਏ ਦਸ ਪੰਦਰਾਂ।
ਹਾਂਜੀ,
ਤੇ ਦੁੱਧ ਹੈਗਾ ਗਿਆਰਾਂ ਕਿਲੋ।
ਠੀਕ ਆ।
ਪਰ ਇਹ ਨਾ ਫੋਨ ਆਪਾਂ ਨੂੰ ਅਗਲਾ ਤਾਂ ਲਾਵੇ ਇਹਦਾ, ਇਹ ਮਸ਼ੀਨ ਨਾਲ ਮਿਲਦੀ ਏ।
ਹਾਂ, ਓਕੇ,
ਆਹ ਮਸ਼ੀਨ ਪਈ ਹੈ, ਮਸ਼ੀਨ ਇਹਦੇ ਕੱਲੀ ਦੇ ਲਾਉਣੇ ਆ, ਦੂਜੀਆਂ ਸਾਰੀਆਂ ਹੱਥਾਂ ਨਾਲ ਮਿਲਦੀਆਂ।
ਹਾਂਜੀ, ਠੀਕ ਆ। ਦੱਸਣ ਦਾ ਪਹਿਲਾਂ ਫਰਜ਼ ਬਣਦਾ।
ਹਾਂ, ਚੈੱਕ ਪਾਸ ਹੈ ਇਹ।
ਠੀਕ ਆ। ਲੋ ਭਰਾ, ਤੋਕੜ ਗੱਭਣ ਕਹਿ ਸਕਦੇ ਆ, ਸੁਨੱਖੀ ਸਨੱਖ ਪੁਣਾ ਤੇ ਲੇਵਾ।
ਇਹ ਫਾਰਮ ਚੋਂ ਲਈ ਸੀ, ਉਹਦਾ ਕਰਕੇ ਮਸ਼ੀਨ ਤੇ ਲੱਗੀ ਹੋਈ ਹੈ।
ਹਾਂਜੀ, ਠੀਕ ਆ। ਲੋ ਜੀ, ਦੇਵਦੰਤਾ ਚ ਤੁਸੀਂ ਦੱਸ ਦਿਓ ਤੋਕੜ ਗੱਭਣ। ਠੀਕ ਹੈ ਜੀ। ਦੂਜੀ ਸਾਈਡ ਤੁਹਾਨੂੰ ਦਿਖਾਈ ਦਿੱਤੀ, ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ। ਠੀਕ
ਦੁੱਧ ਹੈਗਾ ਦਸ ਗਿਆਰਾਂ ਕਿਲੋ, ਥਣ ਪੂਰੇ ਓਕੇ ਨੇ।
ਠੀਕ ਆ। ਹਾਂਜੀ ਭੈਣ ਜੀ, ਤਿੰਨ ਨੰਬਰ ਦੀ ਦੱਸੋ ਜਾਣਕਾਰੀ।
ਇਹ ਵੀਰੇ ਦੁੱਧ ਦਿੰਦੀ ਹੈ ਗਿਆਰਾਂ ਕਿਲੋ, ਤੇਤੀ ਹਜ਼ਾਰ ਰੁਪਏ ਰੇਟ ਇਹਦਾ।
ਹਾਂਜੀ, ਤੇਤੀ ਹਜ਼ਾਰ। ਤੇ ਇਹਦਾ ਕਿੰਨਾ ਦੱਸਿਆ ਸੀ ਜ਼ਿਆਦਾ?
ਇਹਦਾ ਇਕਵੰਜਾ ਹਜ਼ਾਰ ਵੀਰੇ ਲਾਲ ਦਾ।
ਇਹਦਾ ਇਕਵੰਜਾ ਹਜ਼ਾਰ। ਠੀਕ ਆ। ਇਹਦਾ ਤੇਤੀ ਹਜ਼ਾਰ।
ਹਾਂ ਜੀ, ਬਰੇ
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਰੇਟ ਵੀ ਦੱਸਤਾ ਭੈਣ ਨੇ। ਤੇ ਮਾੜਾ ਪਿੱਛੇ ਹਟੋ ਜੀ ਮਾੜਾ। ਲੋ ਜੀ, ਲੋ ਜੀ, ਥਣ ਚੈੱਕ ਕਰ ਲੈਂਦੇ, ਬਸ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਭੈਣ ਜੀ, ਚਾਰ ਨੰਬਰ ਦਾ। ਹਾਂਜੀ ਭੈਣ, ਚਾਰ ਨੰਬਰ ਦਾ ਦੱਸੋ ਰੇਟ।
ਇਹਦਾ ਵੀਰੇ ਬਾਰਾਂ ਤੇਰਾਂ ਲੀਟਰ ਦੁੱਧ ਦਿੰਦੀ ਇਹ, ਤੇ ਫੰਡਰ ਗੱਭਣ ਆਪਾਂ ਚੈੱਕ ਨਹੀਂ ਕਰਾਈ, ਪਤਾ ਲੈ ਕੇ ਆਂਦੀ ਆ।
ਹਾਂਜੀ ਹਾਂਜੀ,
ਰੇਟ ਹੈਗਾ ਤਾਂ ਸੈਂਤੀ ਹਜ਼ਾਰ ਰੁਪਏ।
ਸੈਂਤੀ ਹਜ਼ਾਰ ਰੁਪਏ ਦਾ ਰੇਟ ਹੈ ਇਹਦਾ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਓਕੇ ਹੈ ਜੀ ਜਮਾ?
ਕਿਸੇ ਗੱਲ ਦੀ ਕਮੀ ਨਹੀਂ ਕਿਸੇ ਗਾਂ 'ਚ ਕੋਈ।
ਠੀਕ ਹੈ ਜੀ। ਮਾੜਾ ਇੱਧਰ ਹੋ ਜੀ, ਮਾੜਾ ਸਾਈਡ ਦਿਖਾ ਦੀ। ਲਓ ਜੀ, ਰੇਟ ਭਰਾ ਦੱਸਤਾ ਤੁਹਾਨੂੰ, ਤੇ ਕੱਦ ਬੈੱਡ ਤੇ ਸੁੱਖ ਨਾਲ ਰੇਟ ਭੈਣ ਦੇ ਜਮਾ ਜਾਇਜ਼ ਹੀ ਹੁੰਦੇ ਆ। ਠੀਕ ਹੈ ਜੀ। ਹਾਂਜੀ, ਪੰਜ ਨੰਬਰ ਦੀ ਦੱਸੋ ਜਾਣਕਾਰੀ।
ਇਹ ਵੀਰੇ ਦੁੱਧ ਦਿੰਦੀ ਹੈ ਨੌ ਕਿਲੋ, ਤੇ ਰੇਟ ਹੈਗਾ ਤਾਂ ਚੌਵੀ ਹਜ਼ਾਰ ਰੁਪਈਆ।
ਹਾਂਜੀ, ਰੇਟ ਚੌਵੀ ਹਜ਼ਾਰ।
ਥਣਾ ਥੁਣਾ ਦੀ ਪੂਰੀ ਓਕੇ ਹੈ।
ਥਣ ਥੁਣ ਓਕੇ ਆ, ਚਾਹੇ ਦੋ ਡੰਗ ਚੋਕ ਲੈ ਜੇ।
ਹਾਂ, ਭਾਵੇਂ ਵੀਹ ਟਾਈਮ ਜੋ ਗਾਂ ਵਿਕੇ ਨਾ ਵਿਕੇ, ਧਾਰਾਂ ਵੇਲੇ ਤਾਂ ਬੰਦਾ ਜ਼ਰੂਰੀ ਚਾਹੀਦਾ, ਕਿਉਂਕਿ ਮੈਂ ਇਕੱਲੀ ਹਾਂ, ਧਾਰਾਂ ਕਢਾਉਂਦਾ ਇੱਕ ਦੋ ਮੇਰੇ ਨਾਲ।
ਠੀਕ ਆ। ਰੇਟ? ਹਾਂਜੀ, ਠੀਕ ਆ, ਠੀਕ ਆ।
ਹਾਂ, ਰੇਟ ਚੌਵੀ ਹਜ਼ਾਰ ਵੀਰੇ।
ਤੇ ਰੇਟ ਦਾ ਕੀ ਦੱਸਿਆ ਜੀ? ਰੇਟ ਚੌਵੀ ਹਜ਼ਾਰ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਆ ਜੀ। ਹਾਂਜੀ ਭੈਣ ਜੀ, ਅਗਲੀ ਦਾ ਦੱਸੋ ਜਾਣਕਾਰੀ।
ਇਹਦੇ ਥੱਲੇ ਵੀਰੇ ਹੈਗਾ ਨੌ ਕਿਲੋ ਦਾ, ਅੱਠ ਤੋਂ ਬੱਟ ਤੇ ਹੀ ਜਮਾ ਨੌ ਹੀ ਹੋ ਜੂ ਸ਼ਾਇਦ, ਪਰ ਤੋਲਿਆ ਨਹੀਂ ਆਪਾਂ, ਵੈਸੇ ਤੱਕ ਜੀ ਲਾਈ ਆ।
ਹਾਂਜੀ ਹਾਂਜੀ ਹਾਂਜੀ।
ਇਹ ਛੱਬੀ ਹਜ਼ਾਰ ਦੀ।
ਇਹ ਛੱਬੀ ਹਜ਼ਾਰ ਦੀ। ਤੇ ਗੱਭਣ ਗੁੱਭਣ?
ਗੱਭਣ ਵੀਰੇ ਗਊਸ਼ਾਲਾ ਚ ਨਵੀਂ ਕਰਾ ਕੇ ਲਿਆਂਦੀ, ਡੇਢ ਮਹੀਨਾ ਹੋ ਗਿਆ।
ਠੀਕ ਆ। ਲਓ ਭਰਾ, ਜੇ ਕੰਮ ਥਣ ਤੇ ਲੇਵਾ। ਹਾਂਜੀ, ਅਗਲੀ।
ਅਗਲੀ ਥੱਲੇ ਵੀਰੇ ਦੁੱਧ ਹੈਗਾ ਪੰਦਰਾਂ ਸੋਲਾਂ ਕਿਲੋ ਤੇ ਇਹਦਾ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ।
ਠੀਕ ਆ। ਇਹਦਾ ਰੇਟ ਪੈਂਹਠ ਹਜ਼ਾਰ। ਕੀ ਗੱਲਬਾਤ ਹੈ ਜੀ ਗੱਭਣ ਗੁੱਭਣ ਦੀ?
ਗੱਭਣ ਹੈ ਨਹੀਂ ਵੀਰੇ ਇਹ।
ਖਾਲੀ।
ਹਾਂ।
ਚੰਗੀ ਵੈੜ ਆ, ਪਲੀ ਪਲੋਸੀ ਭਰਾ, ਕੱਦ ਬੈੱਡ ਚੰਗੀ ਪਲੀ ਪਲੋਸੀ ਭਰਾ। ਤੇ ਰੇਟ ਭੈਣ ਜੀ ਨੇ ਦੱਸਤਾ, ਵੱਧ ਜਾਣਕਾਰੀ ਭੈਣ ਤੋਂ ਲੈ ਸਕਦੇ ਹੋ। ਠੀਕ ਹੈ ਜੀ। ਇੱਕ ਦੋ ਇੱਕ ਦੋ ਤਿੰਨ ਚਾਰ ਪੰਜ ਤੇ ਛੇ ਸੱਤ ਗਾਵਾਂ ਇੱਧਰਲੀ ਸਾਈਡ ਖੜੀਆਂ ਭਰਾ, ਤੇ ਨੰਬਰ ਮੁਤਾਬਕ ਭੈਣ ਜੀ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਭੈਣ ਜੀ ਨੇ ਦੱਸਤਾ, ਬਾਅਦ ਘਾਟ ਮਾੜੀ ਮੋਟੀ ਹੋਈ ਜਾਂਦੀ ਹੁੰਦੀ ਹੈ ਨਾ। ਤੇ ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਭੈਣ ਜੀ, ਬੱਸੀ ਦੀ ਜਾਣਕਾਰੀ ਦਿਓ ਜੀ।
ਬੱਚੀ ਵੀਰੇ ਇਹਦੀ ਮਾਂ ਉਧਰ ਖੜੀ, ਵੀਹ ਕਿਲੋ ਹੁੰਦੀ ਸੀ ਤਾਜੀ ਸੂਈ, ਤੇ ਬੱਚੀ ਚੰਗੀ ਹੈ, ਵੈਸੇ ਸਾਂਭਦੇ ਨਹੀਂ ਸਾਡੇ ਬੱਚੀ ਕਰੀ, ਧਿਆਨ ਜਿਹਾ ਘੱਟ ਹੈ।
ਹਾਂਜੀ, ਠੀਕ। ਹਾਂਜੀ,
ਦੇ ਦਾਂਗੇ ਪੰਜ ਹਜ਼ਾਰ ਰੁਪਏ ਦੀ,
ਲਓ ਜੀ, ਬੱਸੀ ਘੈਂਟ ਆ, ਦੇਖ ਸਕਦੇ ਹੋ, ਪਿੱਠ ਪੁੜਾ ਤੇ ਪਰ ਸਾਂਭਣ ਦੇ ਤੋੜੇ ਥੋੜੀ ਜੀ ਘੜੀ ਵੀ ਆ, ਤੇ ਥਣ ਹੈਗਾ ਚਾਰ ਨਿਖੜ ਨੂੰ। ਠੀਕ ਆ, ਮਾੜਾ ਮੋਟਾ ਮਾਨ ਤਾਨ ਫੁੱਲ ਹੋ ਜੂ ਇਹਦੇ ਚ।
ਕੋਈ ਗੱਲ ਹੀ ਨਹੀਂ ਇਹਦਾ ਕੀ।
ਠੀਕ ਆ ਜੀ। ਲੋ ਭਰਾ, ਬੱਸੀ ਦੇ ਕਿਸੇ ਨੇ ਰੁਪਿਆ ਪੰਜ ਹਜ਼ਾਰ ਮੰਗਿਆ ਤੇ ਬਾਅਦ ਘਾਟ ਭੈਣ ਜੀ ਕਹਿੰਦੀ ਹੋ ਜੂਗੀ। ਹਾਂਜੀ, ਗਾਂ ਦੀ ਦੱਸੋ ਜਾਣਕਾਰੀ।
ਗਾਂ ਵੀਰੇ ਛੇ ਸੱਤ ਕਿਲੋ ਦੁੱਧ ਦਿੰਦੀ ਹੈ, ਬਾਰਾਂ ਹਜ਼ਾਰ ਰੁਪਏ ਰੇਟ ਇਹਦਾ।
ਹਾਂਜੀ, ਬਾਰਾਂ ਹਜ਼ਾਰ ਰੁਪਏ ਰੇਟ।
ਫਾਰਮ ਚੋਂ ਲਈਏ, ਦਸ ਕਿਲੋ ਦਿੰਦੀ ਸੀ, ਆਪਣੇ ਕੋਲ ਛੇ ਕਿਲੋ ਦੀ ਆ ਗਈ।
ਤੇ ਗੱਭਣ ਗੁੱਭਣ?
ਗੱਭਣ ਦਾ ਨਹੀਂ ਪਤਾ, ਚੈੱਕ ਨਹੀਂ ਕਰਿਆ।
ਬਾਰਾਂ ਹਜ਼ਾਰ ਰੁਪਏ ਰੇਟ। ਤੇ ਥਣ ਥੁਣ?
ਥਣ ਚਾਰੇ ਓਕੇ।
ਥਣ ਚਾਰੇ ਓਕੇ। ਲੋ ਜੀ, ਚੈੱਕ ਕਰ ਸਕਦੇ ਹੋ। ਤੇ ਗੱਭਣ ਗੁੱਭਣ ਦਾ ਕੋਈ ਪਤਾ ਨਹੀਂ, ਤੇ ਕੱਦ ਬੈੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ। ਤੇ ਲੋ ਜੀ, ਚੰਗੀ ਪਲੀ ਪਲੋਸੀ ਆ। ਰੇਟ ਭੈਣ ਜੀ ਨੇ ਬਿਲਕੁਲ ਜਾਇਜ਼ ਦੱਸਿਆ। ਦੁੱਧ ਦੁਬਾਰੇ ਦੱਸੋ ਜੀ ਕਿੰਨਾ?
ਦੁੱਧ ਹੋਊਗਾ ਛੇ ਕਿਲੋ, ਦਸ ਕਿਲੋ ਹੁੰਦੀ ਸੀ, ਫਾਰਮ ਚੋਂ ਆਈ ਹੈ।
ਦੁੱਧ ਛੇ ਲੀਟਰ ਭਰਾ। ਠੀਕ ਹੈ, ਠੀਕ ਆ। ਦਸ ਲੀਟਰ ਦੀ ਸੀ, ਹੁਣ ਰੇਟ ਬਾਰਾਂ ਹਜ਼ਾਰ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ ਦਾ ਦੱਸੋ ਜੀ।
ਇਹ ਵੀਰੇ ਸੂਣ ਦੇ ਲੈ ਜੂਗੀ ਹਜੇ, ਮਤਲਬ ਦਸ ਪੰਦਰਾਂ ਦਿਨ ਲੈ ਜੂਗੀ, ਤੇ ਪੈਂਤੀ ਪਲੱਸ ਦੁੱਧ ਕੱਢਿਆ ਹੋਇਆ ਇਹਦਾ।
ਠੀਕ ਆ, ਠੀਕ ਆ।
ਫਾਰਮ ਵਾਲੀ ਵੈੜੀ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ।
ਹੂੰ
ਇੱਕ ਲੱਖ ਰੁਪਏ ਰੇਟ ਇਹਦਾ।
ਇਹਦਾ ਲੱਖ ਰੁਪਈਆ। ਹਲੇ ਲਊਗੀ ਦੇਣ, ਕੱਚੀ ਆ।
ਹਾਂ, ਕੱਚੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈੱਡ ਤੇ ਥਣ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਨਾ। ਦੂਰੋਂ ਨੇੜਿਓਂ ਕੋਈ ਆਉਂਦਾ ਤਾਂ ਰਹਿਣ ਦਾ ਪ੍ਰਬੰਧ ਹੈਗਾ ਇਹਨਾਂ ਦੇ ਘਰੇ। ਠੀਕ ਹੈ ਨਾ। ਤੇ ਤਸੱਲੀ ਚੈੱਕ ਤੁਸੀਂ ਆਪ ਕਰਨੀ ਹੈ, ਕਿਉਂਕਿ ਭੈਣ ਦਾ ਵੀ ਵਪਾਰ ਦਾ ਕੰਮ ਆ। ਭੈਣ ਵੀ ਲੈ ਕੇ ਆਉਂਦੇ ਪਿੰਡਾਂ ਚੋਂ ਪਸ਼ੂ ਹਨਾ, ਨਿੰਮੋ ਬੁਲਟ ਵਾਲੀ ਵੱਜਦੀ ਆ। ਨੇੜੇ ਨੇੜੇ ਪਿੰਡਾਂ 'ਚ ਤਾਂ ਤਕਰੀਬਨ ਸਾਰੇ ਜਾਣਦੇ ਆ ਭੈਣ ਨੂੰ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.